ਹਰਿਦੁਆਰ ਸਾਹਿਬ ਤੋਂ ਇੱਕ ਕਾਵੜ ਯਾਤਰਾ ਲੈ ਕੇ ਬਹੁਤ ਸਾਰੇ ਸਾਥੀ ਅੱਜ ਇੱਥੋਂ ਗੰਗਾ ਜਲ ਲੈ ਕੇ ਅੱਜ ਲੁਧਿਆਣਾ ਵਿਖੇ ਪਹੁੰਚੇ ਨੇ। ਇਹਨਾਂ ਨੇ ਬੜਾ ਇੱਕ ਲੰਬਾ ਸਫ਼ਰ ਤੈਅ ਕੀਤਾ। ਸਹੀ ਮਿਹਨਤ ਵਿੱਚ ਇੱਕ ਬੜੀ ਵੱਡੀ ਸ਼ਰਧਾ ਹੈ, ਸ਼ਰਧਾ ਦੇ ਨਾਲ ਉੱਥੋਂ ਸ਼ਿਵ ਭੋਲਾ ਦੇ ਚਰਨਾਂ ਚੋਂ ਜਲ ਲੈ ਕੇ ਆਏ ਨੇ। ਅੱਜ ਸ਼ਿਵ ਜੀ ਮਹਾਰਾਜ ਦੇ ਤੇ ਚੜਾਇਆ ਜਾਏਗਾ।
ਪਹਿਲੀ ਕਾਵੜ ਯਾਤਰਾ ਇਹ, ਪਰ ਭਗਵਾਨ ਭੋਲੇਨਾਥ ਨੇ ਬੜਾ ਮਨ 'ਚ ਡਰ ਸੀ ਵੀ ਕਿੱਦਾਂ ਹੋਏਗੀ, ਆਏ ਨਾ ਉਹ ਮੁੰਡਾ ਸੁੱਤਾ ਹੈ, ਉਹ ਭੱਜਿਆ, ਪਰ ਉਹ ਭੋਲੇ ਬਾਬੇ ਦੀ ਐਸੀ ਕਿਰਪਾ ਹੋਈ ਹੈ ਕਿ ਕਾਵੜ ਯਾਤਰਾ ਇੱਥੇ ਆ ਕੇ ਅਸੀਂ ਸੰਪੂਰਨ ਕਰਤੀ ਹੈ। ਬਾਬੇ ਦੀ ਮੌਜ ਸੀ, ਬਾਬਾ ਲੈ ਕੇ ਆਇਆ, ਬੜਾ ਔਖਾ ਪਾਰਾ। ਔਰ ਤੁਸੀਂ ਇਹ ਦੇਖੋਗੇ ਚੌਵੀ ਘੰਟੇ ਮੀਂਹ ਪਿਆ, ਇਹ ਮੁੰਡੇ ਸਾਰੇ ਚੌਵੀ ਘੰਟੇ ਭਿੱਜੇ ਨੇ, ਚੌਵੀ ਘੰਟੇ ਮੀਂਹ 'ਚ ਭਿੱਜਦੇ ਆਏ ਦਿਨ ਰਾਤ, ਇੱਕ ਮਿੰਟ ਦਾ ਟਾਈਮ।
ਅੱਜ ਸਾਡੀ ਪਹਿਲੀ, ਸਾਡੇ ਜੈ ਸ਼ਿਵ ਓਮਕਾਰਾ ਕਾਵੜ ਸੇਵਾ ਸਮਿਤੀ ਦੀ ਅੱਜ ਪਹਿਲੀ ਜਿਹੜੀ ਯਾਤਰਾ, ਕਾਵੜ ਯਾਤਰਾ, ਡਾਕ ਯਾਤਰਾ ਹਰਿਦੁਆਰ ਤੋਂ ਲੁਧਿਆਣੇ ਲੁਧਿਆਣੇ ਸਖੀ ਮੰਦਰ ਤੱਕ ਦੀ ਸੰਪੂਰਨ ਹੋਈ ਹੈ। ਭੋਲੇਨਾਥ ਜੀ ਦੀ ਇੰਨੀ ਕਿਰਪਾ ਰਹੀ ਹੈ ਸਾਡੇ ਸਾਡੇ ਉੱਪਰ, ਸਾਰਿਆਂ ਉੱਪਰ, ਜਿੰਨੇ ਸ਼ਿਵ ਭਗਤ ਨੇ, ਜਿੰਨੇ ਕਾਵੜੀਏ ਨੇ, ਸਰਕਾਰ ਨੇ ਸਾਡੇ 'ਚ ਬਹੁਤ ਯੋਗਦਾਨ ਦਿੱਤਾ ਹੈ, ਬਾਬੇ ਦੀ ਪੂਰੀ ਕਿਰਪਾ ਰਹੀ ਹੈ ਜੀ।
ਅੱਜ ਹਰਿਦੁਆਰ ਸਾਹਿਬ ਤੋਂ ਇੱਕ ਕਾਵੜ ਯਾਤਰਾ ਲੈ ਕੇ ਬਹੁਤ ਸਾਰੇ ਸਾਥੀ ਅੱਜ ਇੱਥੋਂ ਗੰਗਾ ਜਲ ਲੈ ਕੇ ਅੱਜ ਲੁਧਿਆਣਾ ਵਿਖੇ ਪਹੁੰਚੇ ਨੇ। ਇਹਨਾਂ ਨੇ ਬੜਾ ਇੱਕ ਲੰਬਾ ਸਫ਼ਰ ਤੈਅ ਕੀਤਾ। ਸਹੀ ਮਿਹਨਤ ਵਿੱਚ ਇੱਕ ਬੜੀ ਵੱਡੀ ਸ਼ਰਧਾ ਹੈ, ਸ਼ਰਧਾ ਦੇ ਨਾਲ ਉੱਥੋਂ ਸ਼ਿਵ ਭੋਲਾ ਦੇ ਚਰਨਾਂ ਚੋਂ ਜਲ ਲੈ ਕੇ ਆਏ ਨੇ। ਅੱਜ ਸ਼ਿਵ ਜੀ ਮਹਾਰਾਜ ਦੇ ਤੇ ਚੜਾਇਆ ਜਾਏਗਾ। ਮੈਂ ਇਹਨਾਂ ਦੀ ਜਿਹੜੀ ਹਿੰਮਤ ਹੈ, ਇਸ ਦੀ ਹਿੰਮਤ ਨੂੰ ਦਾਦ ਦਿੰਦਾ। ਔਰ ਅੱਜ ਜਿਹੜਾ ਸਾਡਾ ਦੇਸ਼ ਬਚਿਆ, ਇਹ ਧਰਮ ਦੇ ਆਧਾਰ ਤੇ ਬਚਿਆ ਹੋਇਆ, ਲੋਕਾਂ 'ਚ ਬੜਾ ਵਿਸ਼ਵਾਸ ਹੈ। ਉਹ ਬਮ ਭੋਲਾ ਦਾ ਜਿੱਤੇ ਵੈਸੇ ਹੀ ਕਿਰਪਾ ਦਾ ਕਿਰਪਾ ਕਰ ਦੇਣ ਤਾਂ ਉਹਨਾਂ ਦੇ ਵਾਰੋ ਵਾਰੇ ਨਿਆਰੇ ਹੋ ਜਾਂਦੇ ਆ। ਸੋ ਅੱਜ ਮੈਂ ਜਿਹੜੀ ਕਾਵੜ ਯਾਤਰਾ ਲੈ ਕੇ ਆਏ ਨੇ, ਇੰਨੀ ਦੂਰ ਤੋਂ ਆਏ ਨੇ, ਇਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਅਸੀਂ ਆਪਣੇ ਧਰਮ ਨੂੰ ਇਸੇ ਤਰ੍ਹਾਂ ਅੱਗੇ ਚਲਾਉਂਦੇ ਰਹਾਂਗੇ। ਧੰਨਵਾਦ। ਸਖੀ ਮੰਦਰ ਵੇਖਿਆ, ਸਾਰੇ ਹੀ ਆਏ।
ਹਾਂ,
thank you.
ਪਹਿਲੀ ਕਾਵੜ ਯਾਤਰਾ ਇਹ, ਪਰ ਭਗਵਾਨ ਭੋਲੇਨਾਥ ਨੇ ਬੜਾ ਮਨ 'ਚ ਡਰ ਸੀ ਵੀ ਕਿੱਦਾਂ ਹੋਏਗੀ, ਆਏ ਨਾ ਉਹ ਮੁੰਡਾ ਸੁੱਤਾ ਹੈ, ਉਹ ਭੱਜਿਆ, ਪਰ ਉਹ ਭੋਲੇ ਬਾਬੇ ਦੀ ਐਸੀ ਕਿਰਪਾ ਹੋਈ ਹੈ ਕਿ ਕਾਵੜ ਯਾਤਰਾ ਇੱਥੇ ਆ ਕੇ ਅਸੀਂ ਸੰਪੂਰਨ ਕਰਤੀ ਹੈ। ਬਾਬੇ ਦੀ ਮੌਜ ਸੀ, ਬਾਬਾ ਲੈ ਕੇ ਆਇਆ, ਬੜਾ ਔਖਾ ਪਾਰਾ। ਔਰ ਤੁਸੀਂ ਇਹ ਦੇਖੋਗੇ ਚੌਵੀ ਘੰਟੇ ਮੀਂਹ ਪਿਆ, ਇਹ ਮੁੰਡੇ ਸਾਰੇ ਚੌਵੀ ਘੰਟੇ ਭਿੱਜੇ ਨੇ, ਚੌਵੀ ਘੰਟੇ ਮੀਂਹ 'ਚ ਭਿੱਜਦੇ ਆਏ ਦਿਨ ਰਾਤ, ਇੱਕ ਮਿੰਟ ਦਾ ਟਾਈਮ। ਅੱਜ ਭੋਲੇ ਦੀ ਬੜੀ ਮੌਜ ਸੀ ਕਿ ਸਾਡੀ ਜਿਹੜੀ ਯਾਤਰਾ ਉਹਨਾਂ ਨੇ ਪੂਰੀ ਕਰਵਾਤੀ ਹੈ। ਸਾਡੇ ਮਨ 'ਚ ਬੜਾ ਡਰ ਸੀ, ਮੈਂ ਬੜਾ ਸ਼ੁਕਰਗੁਜ਼ਾਰ ਆਪਣੇ ਭੋਲੇ ਬੜੇ ਭੋਲੇ।
ਸਾਰੇ ਲੁਧਿਆਣੇ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਛੋਟੀ ਸ਼ਿਵਰਾਤਰੀ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ। ਅੱਜ ਪਹਿਲੀ ਕਾਵੜ ਯਾਤਰਾ ਜਿਹੜੀ ਇਲਾਚੀਗਿਰੀ ਮੰਦਿਰ ਵਿੱਚ ਆਈ ਹੈ, ਮੈਂ ਸਾਰੇ ਹੀ ਸ਼ਿਵ ਭਗਤਾਂ ਨੂੰ ਜਿੱਥੇ ਵਧਾਈ ਦੇਣਾ, ਉੱਥੇ ਪ੍ਰਭੂ ਪਰਮਾਤਮਾ ਭੋਲੇ ਅੱਗੇ ਅਰਦਾ- ਅਰਦਾਸ ਵੀ ਕਰਦਾ ਕਿ ਇਹਨਾਂ ਨੂੰ ਇਦਾਂ ਹੀ ਬਲ ਬਖਸ਼ੀ, ਇਦਾਂ ਹੀ ਹਰ ਸਾਲ ਇਦਾਂ ਹੀ ਭੋਲੇ ਬਾਬਾ ਦਾ ਗੁਣਗਾਨ ਕਰਦੇ ਹੋਏ ਇੱਥੇ ਜਲ ਅਭਿਸ਼ੇਕ ਕਰਨ। ਜੈ ਭੋਲੇਨਾਥ, ਜੈ ਸ਼ੰਕਰ।
ਅੱਜ ਮੇਰੇ ਲਾਟੇ ਚਾਚਾ ਜੀ ਦੇ ਵੱਲੋਂ ਪਹਿਲੀ ਕਾਵੜ ਯਾਤਰਾ ਭੋਲੇਨਾਥ ਦੀ ਕਿਰਪਾ ਨਾਲ ਬਹੁਤ ਆਨੰਦ ਮਾਣਿਆ ਸਾਰੇ ਕਾਵੜੀਆਂ ਨੇ ਔਰ ਇੰਨੀ ਕੁ ਮਾਲਕ ਦੀ ਕੇਅਰ ਹੋਈ ਭੋਲੇਨਾਥ ਦੀ ਜੀ, ਸੁੱਖ ਸ਼ਾਂਤੀ ਨਾਲ ਹੱਸਦੇ ਖੇਡਦੇ ਕਾਵੜ ਲੈ ਕੇ ਆਏ ਆ। ਇਸ ਭੋਲੇਨਾਥ ਏਦਾਂ ਹੀ ਪਰਿਵਾਰ ਤੇ ਕਿਰਪਾ ਬਣਾਈ ਰੱਖਣ, ਹਰ ਸਾਲ ਹੱਸਦੇ ਖੇਡਦੇ ਪਰਿਵਾਰ ਤੇ ਵਾਧਾ ਦੇਣ। ਜੈਕਾਰਾ ਵੀਰ ਬਜਰੰਗੇ।
ਅੱਜ ਸਾਡੀ ਪਹਿਲੀ ਸਾਡੇ ਜੈ ਸ਼ਿਵ ਓਮਕਾਰਾ ਕਾਵੜ ਸੇਵਾ ਸਮਿਤੀ ਦੀ ਅੱਜ ਪਹਿਲੀ ਜਿਹੜੀ ਯਾਤਰਾ, ਕਾਵੜ ਯਾਤਰਾ, ਡਾਕ ਯਾਤਰਾ ਹਰਿਦੁਆਰ ਤੋਂ ਲੁਧਿਆਣੇ ਲੁਧਿਆਣੇ ਸਖੀ ਮੰਦਰ ਤੱਕ ਦੀ ਸੰਪੂਰਨ ਹੋਈ ਹੈ। ਭੋਲੇਨਾਥ ਜੀ ਦੀ ਇੰਨੀ ਕਿਰਪਾ ਰਹੀ ਹੈ ਸਾਡੇ ਸਾਡੇ ਉੱਪਰ, ਸਾਰਿਆਂ ਉੱਪਰ, ਜਿੰਨੇ ਸ਼ਿਵ ਭਗਤ ਨੇ, ਜਿੰਨੇ ਕਾਵੜੀਏ ਨੇ, ਸਰਕਾਰ ਨੇ ਸਾਡੇ 'ਚ ਬਹੁਤ ਯੋਗਦਾਨ ਦਿੱਤਾ ਹੈ। ਬਾਬੇ ਦੀ ਪੂਰੀ ਕਿਰਪਾ ਰਹੀ ਹੈ ਜੀ। ਸਾਨੂੰ ਰਾਹ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਆਉਣ ਦਿੱਤੀ ਬਾਬਾ ਜੀ ਨੇ। ਭੋਲੇਨਾਥ ਜੀ ਦੇ ਸੰਪੂਰਨ ਲੰਗਰ, ਭਰਪੂਰ ਲੰਗਰ ਲੱਗੇ ਨੇ। ਕਿਸੇ ਕਾਵੜੀਏ ਨੂੰ ਰਸਤੇ ਦੇ ਵਿੱਚ ਕਿਸੇ ਤਰ੍ਹਾਂ ਦੀ ਭੋਲੇਨਾਥ ਜੀ ਦੀ ਕਿਰਪਾ ਨਾਲ ਕੋਈ ਕਮੀ ਪੇਸ਼ੀ ਨਹੀਂ ਆਈ। ਬਾਬੇ ਦੀ ਕਿਰਪਾ ਨਾਲ ਅਸੀਂ ਅੱਜ ਪਹਿਲੀ ਯਾਤਰਾ ਆਪਣੀ ਸੰਪੂਰਨ ਕੀਤੀ ਹੈ। ਹਰ ਹਰ ਮਹਾਦੇਵ।
ਹਰ ਮਹਾਦੇਵ।